ਧਾਰਮਿਕ ਸਮਾਗਮ ਹੈ। ਮੈਂ ਇੱਕ ਲੱਖ ਆ ਕੱਟਣ ਗਿਆ, ਅੱਗੇ ਨਾ ਬੋਲੀ ਹੁਣ ਬਸ। ਹਾਂ ਸਿੰਘ ਸਾਹਿਬ, ਬੈਠੋ। ਬਸ ਹੁਣ ਨਾ ਬੋਲੀ, ਮੈਂ ਇੱਕ ਲੱਖ ਦਾ ਕੱਟਣ ਲੱਗਿਆ, ਬਸ ਠੀਕ ਹੈ। ਹਾਂਜੀ ਸਿੰਘ ਸਾਹਿਬ।
ਪ੍ਰਧਾਨ ਸਾਹਿਬ, ਮੈਂ ਪਿਛਲੇ ਸਾਲ ਵੀ ਬੇਨਤੀ ਕੀਤੀ ਸੀ, ਮੇਰੀ ਤਨਖਾਹ ਵਧਾ ਦਿਓ। ਛੇ ਹਜ਼ਾਰ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ ਪ੍ਰਧਾਨ ਸਾਹਿਬ।
ਤਨਖਾਹ ਵਧਾਉਣਾ ਮੇਰਾ ਇਕੱਲੇ ਦਾ ਡਿਸੀਜਨ ਨਹੀਂ ਹੁੰਦਾ, ਪੂਰੀ ਕਮੇਟੀ ਫੈਸਲਾ ਲੈਂਦੀ ਹੈ। ਅੱਗੇ ਧਾਰਮਿਕ ਸਮਾਗਮ ਆ ਰਿਹਾ ਹੈ, ਕਿੰਨਾ ਖਰਚਾ ਹੈ, ਕਿੰਨਾ ਕੰਮ ਕਰਨਾ ਪੈਂਦਾ ਹੈ, ਕਿੰਨਾ ਪ੍ਰੈਸ਼ਰ ਹੈ। ਸਿੰਘ ਸਾਹਿਬ, ਜੇ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ, ਕਿਸੇ ਹੋਰ ਥਾਂ ਦੇਖ ਲਓ। ਜੇ ਤੁਸੀਂ ਨਹੀਂ ਕੀਰਤਨ ਕਰੋਗੇ, ਕੋਈ ਹੋਰ ਕਰ ਲੇਗਾ। ਹੈਲੋ, ਟੈਂਟ ਵਾਲਾ ਕਿੰਨੇ ਪੈਸੇ ਮੰਗਦਾ ਸੀ?
ਉਹ ਇੱਟਾਂ ਦੀ ਤਰਾਈ ਕਰ ਲਿਓ। ਹਾਂ।
ਕੀ ਹਾਲ ਹੈ ਵੀਰੇ?
ਉਹ ਕੀ ਹਾਲ ਹੈ ਬੱਲੇ?
ਬਸ ਠੀਕ ਠਾਕ ਹੈ, ਤੂੰ ਸੁਣਾ?
ਬਹੁਤ ਵਧੀਆ। ਤਾਇਆ ਕਿੱਦਾਂ?
ਤਾਇਆ ਠੀਕ ਠਾਕ ਹੈ।
ਤੇ ਬਾਪੂ?
ਬਾਪੂ ਵੀ ਠੀਕ ਠਾਕ ਹੈ। ਤੂੰ ਕਦੇ ਆਉਂਦਾ ਹੀ ਨਹੀਂ ਯਾਰ।
ਉਹ ਯਾਰ ਕੀ ਕਰੀਏ, ਤੇਰੇ ਸਾਹਮਣੇ ਹੀ ਹੈ, ਮਕਾਨ ਦਾ ਕੰਮ ਸ਼ੁਰੂ ਕਰ ਲਿਆ, ਕੰਮਾਂ ਕਾਰਾਂ ਤੋਂ ਵਿਹਲ ਨਹੀਂ ਹੈ।
ਮੈਂ ਨਾ ਤੇਰੇ ਕੋਲ ਇੱਕ ਕੰਮ ਆਇਆ ਸੀ ਰਬਾਬ ਵੀਰੇ।
ਹਾਂ ਦੱਸ।
ਉਹ ਤੂੰ ਕਹਿੰਦਾ ਸੀ ਨਾ ਕਿ ਤੇਰੇ ਦਫ਼ਤਰ ਦੇ ਵਿੱਚ ਕੋਈ ਪੋਸਟ ਖਾਲੀ ਹੈ।
ਹਾਂ ਹਾਂ, ਸਿਕਿਉਰਿਟੀ ਗਾਰਡ ਦੀ।
ਹਾਂ।
ਹੈ।